ਸਤਿ ਸ਼੍ਰੀ ਅਕਾਲ ਜੀ। ਭਾਨੇ ਸਿੱਧੂ ਦੀ ਗ੍ਰਿਫਤਾਰੀ ਜਿਹੜੀ ਹੋਈ ਆ, ਲੁਧਿਆਣਾ ਪੁਲਿਸ ਨੇ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋ ਆ ਕਿ ਉਹ ਬਲੈਕਮੇਲ ਕੀਤਾ ਗਿਆ ਨੂੰ ਭਾਨੇ ਸਿੱਧੂ ਦੇ ਵੱਲੋਂ। ਵੇਖੋ, ਭਾਨੇ ਸਿੱਧੂ ਤੇ ਪਰਚਾ ਬੜੀ ਛੇਤੀ ਹੋ ਗਿਆ। ਕਿੰਨੇ ਏਜੰਟ ਨੇ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਬਲੈਕਮੇਲ ਕੀਤਾ? ਕੀ ਕਹਿਣਾ, ਕੋਈ 2-4 ਏਜੰਟ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੋਣ, ਠੀਕ ਹੈ। ਚੈਨਲ ਵਾਲੇ ਵੀ ਐਮੀਗ੍ਰੇਸ਼ਨ ਦੀਆਂ ਐਡਾਂ ਕਰਦੇ ਆ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਕਿੰਨੇ ਆਪਣੇ ਚੈਨਲ ਤੇ Maluka TV ਤੇ ਇੰਨੀਆਂ ਵੀਡੀਓ ਪਈਆਂ ਜਿਹੜੀਆਂ ਏਜੰਟਾਂ ਨੇ ਠੱਗੀਆਂ ਮਾਰੀਆਂ, ਕਿਸੇ ਦੀ ਸੁਣੀ ਵੀ ਨਹੀਂ। ਪਿੱਛੇ ਜੇ ਇੱਕ ਗਿੱਦੜਵਿੰਡੀ ਤੋਂ ਲੜਕੀ ਸੀਗੀ, ਠੀਕ ਆ, ਉਹਦੀ ਮੈਂ ਵੀਡੀਓ ਕਰਕੇ ਆਇਆ, ਦੁਬਈ ਉਹ ਗਈ 80,000 ਰੁਪਇਆ ਲਾ ਕੇ, ਪਿੱਛੇ ਘਰ ਵਾਲਾ ਬਿਮਾਰ ਹੋ ਗਿਆ, ਉਹ ਇੱਥੇ ਵਿਚਾਰੀ ਵਾਪਸ ਆ ਗਈ ਆਪਦੇ ਪਰਿਵਾਰ ਮਾਰੀ, ਘਰ ਮਾਰੀ। ਉੱਥੇ ਜਿਹੜਾ ਏਜੰਟ ਬੈਠਾ ਸੀ ਅੰਮ੍ਰਿਤਸਰ ਦਾ, ਉਹਨੇ 15,000 ਤਨਖਾਹ ਨਹੀਂ ਪਾਈ ਤੇ ਉਹਨੂੰ ਇਹ ਗੱਲ ਕਹਿੰਦਾ ਉਹ ਏਜੰਟ, ਕਹਿੰਦਾ ਕਿ ਤੈਨੂੰ ਨਹੀਂ ਪੈਸੇ ਦੇਣੇ, ਮੈਂ ਪੁਲਿਸ ਡਿਪਾਰਟਮੈਂਟ ਨੂੰ ਦੇ ਦੂੰ। ਕਿਉਂ ਬਾਈ, ਕੀ ਗੱਲ? ਛਵੀ ਇਸ ਤਰੀਕੇ ਦੀ ਬਣੀ ਵੀ ਆ ਪੰਜਾਬ ਪੁਲਿਸ ਦੀ। ਬਹੁਤ ਸਾਰੇ ਏਜੰਟ ਨੇ, ਕਿੰਨੇ, 1, 2, 4, 5, ਇੰਨੇ ਬੰਦੇ ਝੂਠੇ ਹੋ ਜਾਣਗੇ? ਜਿੰਨੇ ਬੰਦੇ ਜਾ ਕੇ ਉੱਥੇ ਦੁੱਖ ਰੋਇਆ, ਕਿੰਨਿਆਂ ਨੂੰ ਫੋਨ ਲਾਇਆ ਜਾਂ ਭਾਨੇ ਸਿੱਧੂ ਨੂੰ ਕਿੰਨੇ ਲਾਲਚ ਦਿੱਤੇ ਗਏ, ਉਹ ਲੈ ਲੈਂਦਾ, ਉਹਨੂੰ ਕੀ ਲੋੜ ਸੀ? ਅੱਜ ਸਾਨੂੰ ਨਾਲ ਖੜਨ ਦੀ ਲੋੜ ਆ, ਠੀਕ ਆ। ਕਸੂਰ ਹੋਵੇ ਭਾਨੇ ਸਿੱਧੂ ਦਾ ਬੇਸ਼ੱਕ, ਠੀਕ ਆ, ਉਹਦੇ ਤੇ ਪਰਚਾ ਦਿੱਤਾ ਗਿਆ, ਜੇ ਉਹਨੇ ਗਲਤ ਕੀਤਾ ਸਜ਼ਾ ਮਿਲ ਜੇ, ਪਰ ਇਹ ਨਹੀਂ, ਪਰ ਨਾਲ ਇਹ ਵੀ ਤਾਂ ਸਿੱਧ ਹੋਵੇ ਨਾ, ਸਰਕਾਰ ਇਹ ਵੀ ਗੱਲ ਦੀ ਸਿੱਧ ਕਰੇ, ਪੁਲਿਸ ਡਿਪਾਰਟਮੈਂਟ ਇਹ ਗੱਲ ਸਿੱਧ ਕਰੇ ਕਿ ਕਿੰਨੇ ਕੁ ਏਜੰਟਾਂ ਨੂੰ ਫੜ ਕੇ ਹੁਣ ਤਾਈਂ ਜਿਹੜਾ ਅੰਦਰ ਦਿੱਤਾ ਗਿਆ, ਕਿੰਨੇ ਏਜੰਟਾਂ ਨੂੰ ਜਿਹੜਾ ਉੱਥੇ ਕੈਦ ਕਰਕੇ ਰੱਖਿਆ ਗਿਆ। ਤੁਸੀਂ ਦੱਸੋ, ਜਿੰਨੇ ਲੋਕ ਭਾਨੇ ਸਿੱਧੂ ਦੇ ਘਰੇ ਗਏ ਸੀ, ਜਿਨ੍ਹਾਂ ਦੇ ਪੈਸੇ ਵਾਪਸ ਹੋਣ ਦੀਆਂ ਗੱਲਾਂ ਹੋਈਆਂ ਸੀ, ਜਿਨ੍ਹਾਂ ਤੇ ਪਰਚੇ ਇਹ ਗੱਲ ਹੋਈ ਸੀ, ਠੀਕ ਆ, ਉਹ ਅੱਜ ਕਿੰਨੇ ਜਾਣੇ ਨਾਲ ਖੜਦੇ ਆ? ਇਹ ਵੀ ਤਾਂ ਸਾਨੂੰ ਵੇਖਣਾ ਪਊ ਨਾ। ਇਹ ਲੋਕਾਂ ਲਈ ਹੀ ਸੀ ਜਿਹੜਾ ਭਾਨਾ ਸਿੱਧੂ ਨੇ ਬੋਲਿਆ, ਏਜੰਟਾਂ ਤੋਂ ਪੈਸੇ ਜਾਂ ਵਾਪਸ ਕਰਾਏ, ਉਹਨਾਂ ਨੂੰ ਫੋਨ ਤੇ ਲਾ ਕੇ ਕਹਿੰਦਾ ਸੀ ਭਾਈ ਇਹਨਾਂ ਦੇ ਪੈਸੇ ਵਾਪਸ ਦਿਓ, ਤੇ ਕਿੰਨਿਆਂ ਨੇ ਇਹ ਵੀ ਗੱਲ ਕਹਿੰਦੇ ਸੀ, ਏਜੰਟਾਂ ਨੇ ਕਹੀ ਸੀ ਕਿ ਅਸੀਂ ਪੈਸੇ ਜਿਹੜੇ ਉਹ ਵਾਪਸ ਕਰਾਂਗੇ। ਪਰ ਹੁਣ ਤੁਸੀਂ ਦੱਸੋ, ਭਾਨੇ ਸਿੱਧੂ ਤੇ ਲੁਧਿਆਣੇ ਦੀ ਪੁਲਿਸ ਨੇ ਪਰਚਾ ਕੀਤਾ, ਠੀਕ ਆ, ਗ੍ਰਿਫਤਾਰੀ ਕਿੰਨੀ ਛੇਤੀ ਹੋਈ ਆ, ਕਿਸੇ ਏਜੰਟ ਨੇ ਦਿੱਤੀ ਆ। ਹੁਣ ਇਹ ਦੱਸੋ, ਜਿੰਨੀਆਂ ਏਜੰਟਾਂ ਤੇ ਅੱਜ ਤਾਈਂ ਕੰਪਲੇਂਟਾਂ ਹੋਈਆਂ, ਉਹ ਚੋਂ ਗ੍ਰਿਫਤਾਰ ਕਿੰਨੇ ਹੋਏ ਆ? ਕੋਈ ਭੱਜ ਗਿਆ, ਕੋਈ ਕੁਛ ਹੋ ਗਿਆ, ਕੋਈ ਕੁਛ ਹੋ ਗਿਆ, ਹੁੰਦਾ ਭੱਜਦੇ ਆ, ਕਿਉਂ ਨਹੀਂ ਫੜੇ ਜਾਂਦੇ? ਆਮ ਬੰਦੇ ਦੀ ਲੋਕੇਸ਼ਨ ਟਰੇਸ ਹੁੰਦਿਆਂ ਮਿੰਟ ਨਹੀਂ ਲੱਗਦਾ, ਠੀਕ ਆ, ਪਰ ਜਿੱਥੇ ਬੰਦਾ ਸੱਚ ਤੇ ਹੱਕ ਤੇ ਲੜਦਾ, ਉਹਦੇ ਲਈ ਇਨਸਾਫ ਕਿਉਂ ਨਹੀਂ ਛੇਤੀ ਮਿਲਦਾ? ਉਹ ਕਿਉਂ ਭੱਜਦਾ? ਠੀਕ ਆ, ਕਿਉਂ ਨਹੀਂ ਉਹਦੇ ਲਈ ਇਨਸਾਫ ਮਿਲਦਾ? ਕਿਉਂ ਨਹੀਂ ਦਿੱਤਾ ਜਾਂਦਾ ਫਿਰ ਇਨਸਾਫ? ਕਿੱਥੇ ਤੱਕ ਗੱਲ ਹੁੰਦੀ ਹੈ ਦੱਸੋ? ਠੀਕ ਆ, ਗ੍ਰਿਫਤਾਰੀ ਉਹਦੀ ਕੀਤੀ ਆ, ਉਹਦੇ 'ਚ ਕਸੂਰ ਨਿਕਲਦਾ, ਗਲਤੀ ਨਿਕਲਦੀ ਆ, ਤੁਸੀਂ ਦੇ ਲਓ, ਪਰ ਇਹ ਵੀ ਦੱਸੋ ਨਾਲ ਨਾਲ ਜਿੰਨੇ ਲੋਕ ਭਾਨੇ ਸਿੱਧੂ ਦੇ ਘਰੇ ਜਾ ਕੇ ਉੱਥੇ ਬੈਠੇ, ਜਿਨ੍ਹਾਂ ਨੇ ਕਿਹਾ ਸਾਡੇ ਪੈਸੇ ਵਾਪਸ ਨਹੀਂ, ਮੈਨੂੰ ਕਿੰਨੇ ਫੋਨ ਆਉਂਦੇ ਆ, ਕਿੰਨੇ ਆਪਾਂ ਮਸਲੇ Maluka TV channel ਤੇ ਕੀਤੇ ਆ, ਕਿੰਨੀਆਂ ਕੰਪਲੇਂਟਾਂ ਦਿਖਾਈਆਂ, ਕੋਈ SSP ਦੇ ਦਿੰਦਾ, ਕੋਈ ਥਾਣੇ ਜਾਂਦਾ, ਜਿੱਥੋਂ ਤੱਕ ਵਾਹ ਲੱਗਦੀ ਆ ਉੱਥੋਂ ਤੱਕ ਅਗਲਾ ਜਾਂਦਾਗਾ, ਠੀਕ ਆ, ਪਰ ਕਾਰਵਾਈ ਕਿੰਨਿਆਂ ਤੇ ਹੋਈ, ਕਿੰਨੇ ਏਜੰਟ ਚੱਕ ਕੇ ਅੰਦਰ ਸਿੱਟੇ ਦੱਸੋ ਤੁਸੀਂ, ਠੀਕ ਆ। ਹੋਰ ਕਿੰਨੇ ਮਸਲੇ ਇਹ ਠੱਗੀ ਠੋਰੀ ਦੇ ਆਉਂਦੇ ਆ, ਤੁਸੀਂ ਵੇਖੋ, ਬਾਹਰ ਦੀ ਜਾਣ ਦੇ ਨਾਂ ਤੇ ਠੱਗੀ, ਕਿਤੇ ਮੁੰਡੇ ਦੇ ਪਰਿਵਾਰ, ਕਦੇ ਕੁੜੀ ਦੇ ਪਰਿਵਾਰ, ਠੀਕ ਆ। ਬਰਨਾਲੇ ਭਾਨੇ ਸਿੱਧੂ ਦੇ ਜਿਹੜਾ ਹਲਕੇ ਦੇ ਵਿੱਚ ਇਹ ਘਟਨਾ ਹੋਈ ਸੀ, ਜਿਹੜਾ ਲਵਪ੍ਰੀਤ ਦੀ ਮੌਤ ਹੋਈ ਸੀ, ਉਸ ਤੋਂ ਬਾਅਦ ਕਿੰਨੀਆਂ ਕੁੜੀਆਂ ਨੇ ਠੱਗੀ ਮਾਰੀ? ਜੇ ਕਿਸੇ ਨੂੰ ਸਖਤ ਸਜ਼ਾ ਮਿਲੀ ਹੁੰਦੀ ਤਾਂ ਫਿਰ ਠੱਗੀਆਂ ਦਾ ਕੰਮ ਕਿਤੇ ਬੰਦ ਨਾ ਹੁੰਦਾ। ਦੱਸੋ ਕਿੰਨੇ ਮਾਮਲੇ ਆਉਂਦੇ ਆ ਜਿੱਥੇ ਕੁੜੀਆਂ ਠੱਗੀ ਮਾਰੀ ਜਾਂਦੀਆਂ, ਮੁੰਡੇ ਠੱਗੀ ਮਾਰੀ ਜਾਂਦੇ ਆ, ਏਜੰਟ ਠੱਗੀਆਂ ਮਾਰੀ ਜਾਂਦੇ ਆ, ਕਿਸੇ ਦਾ 35 ਲੱਖ, ਕਿਸੇ ਦਾ 40 ਲੱਖ, ਕਿਸੇ ਦਾ 50 ਲੱਖ ਫਸਿਆ ਪਿਆ, ਠੀਕ ਆ। ਸਾਡੇ ਲੋਕ ਪੈਸੇ ਦੇ ਦਿੰਦੇ ਆ, ਇੱਕ ਵਿਸ਼ਵਾਸ ਕਰ ਲੈਂਦੇ ਆ। ਆ ਹੁਣ ਮੈਂ ਪਿੱਛੇ ਜੇ ਮਸਲਾ ਕਰਕੇ ਹਟਿਆ ਇੱਥੇ ਹੀ ਬਾਜੇਖਾਨੇ ਦੇ ਕੋਲੇ, ਠੀਕ ਆ, ਦੋ ਕੁੜੀਆਂ ਦੇ ਨਾਲ 7 ਲੱਖ ਦੀ ਠੱਗੀ ਅੰਮ੍ਰਿਤਸਰ ਦੇ ਏਜੰਟ ਨੇ ਮਾਰੀ ਆ, ਠੀਕ ਆ। ਉਹਦਾ ਉਹਨਾਂ ਕੋਲੇ ਆਧਾਰ ਕਾਰਡ ਵੀ ਆ, ਠੀਕ ਆ, ਪਰ ਉਹ ਵੀ ਲੌਂਕਦੇ ਫਿਰਦੇ ਆ। ਕੰਪਲੇਂਟਾਂ ਦੇਤੀਆਂ, ਉੱਥੇ ਅਰਜੀ ਦੇ ਆਂਦੀ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਾਂ ਤਾਂ ਸੁਣਵਾਈ ਸਾਰਿਆਂ ਦੀ ਬਰਾਬਰ ਹੋਵੇ, ਹੱਕ ਸੱਚ ਨੂੰ ਇਨਸਾਫ ਮਿਲੇ। ਕੱਲੀਆਂ ਗੱਲਾਂ ਕੁਰਸੀਆਂ ਤੇ ਬਹਿ ਕੇ ਕਹਿਣ ਨਾ ਨਹੀਂ ਵੀ ਅਸੀਂ ਹੱਕ ਦੀ ਗੱਲ ਕਰਾਂਗੇ, ਅਸੀਂ ਸੱਚ ਦੇ, ਤੁਸੀਂ ਆਹ ਚੀਜ਼ਾਂ ਲਿਆਓ, ਠੀਕ ਆ। ਪਰ ਜਦੋਂ ਜਿਹੜੇ ਬੰਦੇ ਨੇ ਇਨਸਾਫ ਲੈਣਾ, ਜਿਹੜਾ ਐਪਲੀਕੇਸ਼ਨ ਦਿੰਦਾ, ਉਹ ਗੇੜੇ ਖਾਈ ਜਾਂਦਾ। ਕਿੰਨੇ ਗੇੜੇ ਖਾਊਗਾ ਯਾਰ? ਉਹ ਨੰਗ ਤਾਂ ਉਹ ਪਹਿਲਾਂ ਹੀ ਹੋਇਆ ਪਿਆ, ਲੁੱਟਿਆ ਉਹ ਪਹਿਲਾਂ ਹੀ ਪਿਆ। ਦੱਸੋ ਤੁਸੀਂ ਹੁਣ ਅੱਜ ਵੇਖਣਾ ਤੇ ਇਹ ਵੀ ਭਾਨੇ ਸਿੱਧੂ ਦੇ ਹੱਕ 'ਚ ਜਿਹੜੇ ਲੋਕ ਉਹਨਾਂ ਦੇ ਘਰੇ ਗਏ ਸੀ, ਕਿੰਨੇ ਜਾ ਕੇ ਖੜਦੇ ਆ, ਕਿੰਨੇ ਜਾ ਕੇ ਉੱਥੇ ਇਹ ਗੱਲਾਂ ਪੁੱਛਦੇ ਆ, ਦੱਸਦੇ ਆ ਵੀ ਅਸੀਂ ਭਾਨੇ ਸਿੱਧੂ ਤੇਰੇ ਨਾਲ ਆ ਬਾਈ ਅਸੀਂ, ਠੀਕ ਆ। ਉਹ ਤੇ ਗ੍ਰਿਫਤਾਰੀ ਹੋ ਗਈ, ਠੀਕ ਆ, ਜੇ ਕੋਈ ਕਾਰਵਾਈ ਕਰਦੇ ਆ ਤੁਸੀਂ ਕਰੋ ਜੇ ਉਹਦੀ ਕਿਤੇ ਗਲਤੀ ਆ, ਪਰ ਇਹ ਗੱਲ ਤੁਸੀਂ ਮੈਨੂੰ ਇਹ ਗੱਲ ਵੀ ਨਾਲ ਸਿੱਧ ਕਰੋ ਵੀ ਏਜੰਟਾਂ ਦੇ ਕਿੰਨਿਆਂ ਤੇ ਕਾਰਵਾਈ ਹੋਈ, ਠੱਗੀਆਂ ਮਾਰਨ ਵਾਲੇ ਕਿੰਨੇ ਫੜੇ ਗਏ ਆ, ਕੰਪਲੇਂਟਾਂ ਹੁੰਦੀਆਂ ਕਿੰਨੀ ਕੁ ਛੇਤੀ ਹੋ ਗਈਆਂ, ਦੱਸੋ ਤੁਸੀਂ। ਕਿੰਨੇ ਏਜੰਟ ਗ੍ਰਿਫਤਾਰ ਹੋਏ ਆ ਪੰਜਾਬ ਦੇ ਵਿੱਚ, ਕਿੰਨੇ ਬੈਠੇ ਆ ਜੇਲ੍ਹਾਂ ਦੇ ਵਿੱਚ, ਦੱਸੋ ਤੁਸੀਂ। ਕਿਤੇ ਕੁੜੀਆਂ ਰੋਈ ਜਾਂਦੀਆਂ, ਕਿਤੇ ਮੁੰਡੇ ਰੋਈ ਜਾਂਦੇ ਆ, ਕਿਤੇ ਕੁਛ ਹੋਈ ਜਾਂਦਾ। ਦੱਸੋ ਤੁਸੀਂ ਵੀ ਇੰਨੇ ਏਜੰਟਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜੀ, ਤਾਂ ਕਰਕੇ ਭਾਨੇ ਸਿੱਧੂ ਨੂੰ ਅੱਜ ਗ੍ਰਿਫਤਾਰ ਕੀਤਾ। ਕਿਸੇ ਨੇ ਕੰਪਲੇਂਟ ਦੇਤੀ, ਠੀਕ ਆ, ਬੰਦਾ 100 ਕੰਮ ਕਰਦਾ, ਠੀਕ ਆ, ਇੱਕ ਮੰਨ ਲਓ ਗਲਤ ਹੋ ਗਿਆ, ਕਿਹਾ ਗਿਆ, ਠੀਕ ਆ, ਉਸ ਇੱਕ ਏਜੰਟ ਦੀ ਤਾਂ ਗੱਲ ਸੁਣ ਲਈ ਵੀ ਆ ਇਹਨੇ ਆਹ ਕੀਤਾ, ਠੀਕ ਆ, ਕਰ ਲਈ ਗ੍ਰਿਫਤਾਰੀ, ਪਰ ਏਜੰਟਾਂ ਦੇ ਕਿੰਨਿਆਂ ਤੇ ਕਾਰਵਾਈ ਹੋਈ ਆ? ਉਹ ਮੈਂ ਕੁੜੀ ਦੇ ਕਰਕੇ ਆਇਆ, ਛੋਟੇ ਛੋਟੇ ਉਹਦੇ ਬੱਚੇ, ਠੀਕ ਆ, ਘਰ ਵਾਲਾ ਬਿਮਾਰ ਪਿਆ। ਉਹ ਏਜੰਟ ਨੇ, ਅੰਮ੍ਰਿਤਸਰ ਦਾ ਏਜੰਟ ਆ, ਮੇਰੀ ਗੱਲ ਵੀ ਹੋਈ, ਮੇਰੇ ਨਾਲ ਉਹਨੇ ਕਮਿਟਮੈਂਟ ਵੀ ਕੀਤੀ, ਬਾਈ ਮੈਂ ਪੈਸੇ ਪਾ ਦੂੰ, ਮੈਂ ਉਹਦੀ ਤਨਖਾਹ ਪਾ ਦੂੰ। ਮੁੜ ਕੇ ਉਹ ਸਿੱਧਾ ਹੀ ਹੋ ਗਿਆ, ਕਹਿੰਦਾ ਮੈਂ ਪੁਲਿਸ ਨੂੰ ਪੈਸੇ ਦੇ ਦੂੰਗਾ ਪਰ ਤੈਨੂੰ ਤਨਖਾਹ ਨਹੀਂ ਪਾਉਂਦਾ। ਕਿਉਂ ਵੀ ਕੀ ਉਹਨੂੰ ਪਤਾ ਵੀ ਪੁਲਿਸ ਨੂੰ ਪੈਸੇ ਦੇ ਕੇ ਮੇਰਾ ਕੰਮ ਹੋ ਜਾਊਗਾ? ਕਿਉਂ ਇਹ ਚੀਜ਼ਾਂ ਇਸ ਤਰੀਕੇ ਦੀਆਂ ਬਦਨਾਮ ਹੋਈਆਂ? ਕਿਉਂ ਸਿਸਟਮ ਦੇ ਉੱਪਰ ਇਹ ਸਵਾਲ ਖੜੇ ਹੁੰਦੇ ਆ? ਕਿਉਂ ਪੁਲਿਸ ਪ੍ਰਸ਼ਾਸਨ ਦੀ ਇਸ ਤਰੀਕੇ ਦੇ ਨਾਲ ਛਵੀ ਖਰਾਬ ਹੋਈ ਆ? ਕਿੰਨੀਆਂ ਕਿੰਨੀਆਂ ਵੀਡੀਓ ਸਾਰੇ ਚੈਨਲਾਂ ਤੇ ਨਿੱਤ ਏਜੰਟਾਂ ਦੇ ਮਸਲੇ ਦਿਖਾਏ ਜਾਂਦੇ ਆ, ਨਿੱਤ ਉਹਨਾਂ ਦੀਆਂ ਇਹ ਚੀਜ਼ਾਂ ਕੀਤੀਆਂ ਜਾਂਦੀਆਂ, ਫਿਰ ਕਿਉਂ ਕੀਤੀਆਂ ਜਾਂਦੀਆਂ? ਉਹਨਾਂ ਤੇ ਵੀ ਤਾਂ ਕਰੋ ਕੰਪਲੀਟ। ਲੋਕਾਂ ਨੂੰ ਚੈਨਲਾਂ ਤੇ ਆਉਣ ਦੀ ਲੋੜ ਹੀ ਨਾ ਪਵੇ, ਲੋਕਾਂ ਨੂੰ ਭਾਨੇ ਸਿੱਧੂ ਦੇ ਘਰੇ ਜਾਣ ਦੀ ਲੋੜ ਹੀ ਨਾ ਪਵੇ। ਕਾਰਵਾਈ ਕਰੋ ਨਾਲ ਦੀ ਨਾਲ ਤੁਸੀਂ। ਪ੍ਰੂਫ ਵੀ ਹੁੰਦੇ ਲੋਕਾਂ ਕੋਲੇ, ਕਿਸੇ ਕੋਲੇ ਗੂਗਲ ਪੇ ਦੇ ਪੈਸੇ, ਕਿਸੇ ਕੋਲੇ ਕੁਛ, ਹੁਣ ਉਹ ਅਗਲਾ ਉਦਾਂ ਦਾ ਪੈਸੇ ਨਹੀਂ ਪਾਉਂਦਾ, ਠੀਕ ਆ। ਫਿਰ ਤੁਸੀਂ ਕਰੋ, ਫਿਰ ਜਿਹੜਾ ਬੰਦਾ, ਠੀਕ ਆ, ਆਪਾਂ ਇਹ ਸਵਾਲ ਵੀ ਤੁਸੀਂ ਉਠਾਉਣੇ ਹੋ ਵੀ ਫਿਰ ਇਹਨਾਂ ਨੇ 40 ਲੱਖ ਕਿਉਂ ਦਿੱਤਾ? ਲੋਕ ਮੂਰਖਤਾ ਕਰਦੇ ਆ, ਠੀਕ ਆ। ਹੁਣ ਜਿਹੜੇ ਬੰਦੇ ਨੇ 40 ਲੱਖ ਦੀ ਠੱਗੀ ਮਾਰ ਲਈ, ਮੰਨ ਕੇ ਚਲੋ ਕਿਸੇ ਨੇ ਵਿਸ਼ਵਾਸ ਕਰ ਲਿਆ, ਠੀਕ ਆ, ਵਿਸ਼ਵਾਸ ਇਹ ਕਰ ਲਿਆ ਵੀ ਆਹ ਏਜੰਟ ਨੇ ਕਹਿਤਾ ਵੀ ਮੈਂ ਤੁਹਾਡਾ ਜਵਾਕ ਕੈਨੇਡਾ ਭੇਜ ਦੂੰ, ਮੈਂ ਤੁਹਾਡਾ ਜਵਾਕ ਅਮਰੀਕਾ ਭੇਜ ਦੂੰ, ਇੰਨੇ ਪੈਸੇ ਦੇ ਦੇ ਤੇ, ਠੀਕ ਆ। ਗਲਤੀ ਕੀਹਦੀ ਆ? ਪੈਸੇ ਦੇਣ ਵਾਲੇ ਦੀ ਨਹੀਂ, ਗਲਤੀ ਉਹਦੀ ਹੈ ਜਿਹਨੇ ਭੇਜੇ ਨਹੀਂ। ਉਹਨੇ ਗੁੰਮਰਾਹ ਕਿਉਂ ਕੀਤਾ? ਉਹਨੇ ਕਿਉਂ 420 ਕੀਤੀ? ਉਹਨੇ ਕਿਉਂ ਇਹ ਉਹਨਾਂ ਨੂੰ ਸੁਪਨੇ ਦਿਖਾਏ ਵੀ ਮੈਂ ਇੰਨੇ ਪੈਸਿਆਂ 'ਚ ਭੇਜੂੰਗਾ? ਠੀਕ ਆ, ਗੱਲ ਭਾਨੇ ਸਿੱਧੂ ਨੂੰ ਗ੍ਰਿਫਤਾਰੀ ਹੋਈ ਆ, ਠੀਕ ਆ, ਪਰ ਅੱਜ ਇਹ ਵੇਖਣਾ ਵੀ ਉਹ ਕਿਹੜੇ ਲੋਕ ਨੇ ਜਿਹੜੇ ਉੱਥੇ ਜਾ ਕੇ ਖੜਨਗੇ ਉਹਦੇ ਘਰੇ, ਜਿਹੜੀ ਇਹ ਗੱਲਬਾਤ ਹੋਊਗੀ ਵੀ ਹਾਂ ਅਸੀਂ ਤੇਰੇ ਹੱਕ 'ਚ ਖੜੇ ਹਾਂ, ਅਸੀਂ ਆਹ ਗੱਲਾਂ ਕਰਾਂਗੇ। ਦੱਸੋ, ਇਹ ਗੱਲ ਕੱਲੀ ਭਾਨੇ ਸਿੱਧੂ ਦੇ ਨਾਲ ਨਹੀਂ, ਗੱਲ ਇੱਥੇ ਹੱਕ ਸੱਚ ਦੀ ਹੈ ਵੀ ਸਹੀ ਕੀ ਆ। ਏਜੰਟ ਕਿੰਨੇ ਚੱਕ ਕੇ ਲਿਆਂਦੇ ਆ, ਦੱਸੋ ਤੁਸੀਂ। ਜਰੂਰ Share ਕਰੋ ਵੀਡੀਓ ਨੂੰ, ਸਾਥ ਦੇਣਾ ਸਾਡਾ ਸਾਰਿਆਂ ਦਾ ਬਣਦਾ ਫਰਜ਼ ਹੈ ਤੇ ਦੇਣਾ ਵੀ ਅਸੀਂ ਸਾਰਿਆਂ ਨੇ।
ਯਾਦ ਰੱਖਿਓ ਜੀ, ਆਈਂ ਕੁੰਡੇ ਘਰਾਂ ਦੇ ਲਾ ਕੇ ਤੇ ਘਰਾਂ 'ਚ ਵੜੇ ਬੈਠੇ ਰਹੇ। ਅੱਜ ਦੀ ਗੱਲ ਆ, ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ ਸੱਤਵਾਂ ਦਿਨ ਹੈ। ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ, ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖਲਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਚਾਹੇ ਸਾਡੇ ਤੇ ਝੂਠਾ ਮੁਕੱਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ, ਆਪਣੇ ਵਿੱਚ ਬੰਦੇ ਵਾੜਨ, ਕੋਈ ਹਮਲਾ ਕਰਾਉਣ, ਕੋਈ ਇਹ ਕਾਰਵਾਈ ਕਰ ਸਕਦੇ ਆ। ਸੋ ਅੱਜ ਆ ਸਾਹਮਣੇ ਆ ਗਈ। ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇੱਥੋਂ ਬੋਲ ਕੇ ਗਿਆ ਵਾਪਸ ਪਿੰਡ ਨੂੰ, ਭਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਚੱਕ ਕੇ ਲੈ ਗਈ ਆ। ਸੋ ਅਸੀਂ ਪਤਾ ਕਰਾਇਆ, ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ। ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ। ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ? ਕਹਿੰਦੇ ਮੁਕੱਦਮਾ ਦਰਜ ਹੈ ਭਾਨਾ ਸਿੱਧੂ ਦੇ ਉੱਤੇ, ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ। ਹੱਦ ਹੋ ਗਈ ਯਾਰ। ਭਾਨਾ ਰੜਕਦਾ ਸੀ ਇਹ ਸਰਕਾਰ ਦੀਆਂ ਅੱਖਾਂ 'ਚ, ਕਿਉਂਕਿ ਇਹਨਾਂ ਦੀਆਂ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ, ਇਹਨਾਂ ਨਾਲ ਮਿਲੀ ਭੁਗਤ ਆ ਸਰਕਾਰਾਂ ਦੀ। ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ, ਕੋਈ ਨਹੀਂ ਬੁਲਾਉਂਦਾ ਉਹਨਾਂ ਨੂੰ। ਕੋਈ ਬੰਦਾ ਜਾਂਦਾ ਦਰਖਾਸਤ ਦੇਣ, ਕੋਈ ਬੰਦਾ ਪੁਲਿਸ ਕੋਲੇ ਜਾਂਦਾ, ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ, ਕਿਸੇ ਨਾਲ 50 ਲੱਖ ਦੀ ਠੱਗੀ ਹੈ, ਕਿਸੇ ਨਾਲ 20 ਲੱਖ ਦੀ ਠੱਗੀ ਹੈ, ਕਿਸੇ ਨਾਲ 70 ਲੱਖ ਦੀ ਠੱਗੀ ਹੈ। ਇੱਕ ਇੱਕ ਏਜੰਟ ਕਈ ਕਈ ਕਰੋੜਾਂ ਰੁਪਈਆ ਠੱਗੀ ਮਾਰੀ ਬੈਠੇ ਆ ਪੰਜਾਬ ਦੇ ਲੋਕਾਂ ਨਾਲ। ਉਹ ਹੁਣ ਵੀ ਚੱਲ ਰਿਹਾ ਆ। ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ, ਉਹ ਠੱਗੀਆਂ ਅੱਜ ਵੀ ਇਹਨਾਂ ਦੇ ਦੌਰ ਚੱਲ ਰਹੀਆਂ ਨੇ। ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਈਆ, ਲੱਖਾਂ ਰੁਪਈਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ, ਕੀ ਮਾੜਾ ਕਰ ਰਿਹਾ ਸੀ ਬਾਈ? ਪਰ ਉਹ ਦਿਲ ਦਾ ਸਾਫ਼ ਬੰਦਾ, ਮੈਂ ਸਮਝਾਉਂਦਾ ਵੀ ਰਹਿੰਦਾ, ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹੋ ਜਿਹੀ ਬੋਲ ਜਾਂਦਾ, ਉਹ ਗੱਲ ਲੋਕਾਂ ਨੂੰ ਦੁਖਦੀ ਹੈ, ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ, ਦਲੀਲ ਨਾਲ ਗੱਲ ਆਪਣੀ ਰੱਖਿਆ ਕਰ।
ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਸਤ ਦਿੱਤੀ ਗਈ ਤੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉਹ ਤੇ ਜੜਨਗੇ, ਪਤਾ ਨਹੀਂ ਉਹਨੂੰ ਕੋਈ ਹੋਰ ਕਿਸੇ ਤਰੀਕੇ ਨਾਲ ਉੱਥੇ ਜਲੀਲ ਕੀਤਾ ਜਾਊ, ਉਹਦੀ ਕੁੱਟਮਾਰ ਕੀਤੀ ਜਾਊ, ਕੀ ਕੀਤਾ ਜਾਊਗਾ, ਇਹ ਹਲੇ ਪਤਾ ਲੱਗੂਗਾ। ਜੇ ਕੋਈ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਹੈ, ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਹੈ, ਕੋਈ ਧੀਆਂ ਵਸਾਉਣ ਦੀ ਗੱਲ ਕਰਦਾ ਹੈ, ਕੋਈ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦੀ ਗੱਲ ਕਰਦਾ ਹੈ, ਉਹ ਸਰਕਾਰ ਨੂੰ ਰੜਕਦਾ ਹੈ। ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ? ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ, ਨਾਲੇ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ। ਇਹਨਾਂ ਕੋਲ ਅਰਬਾਂ ਰੁਪਈਆ, ਕੱਲ ਨੂੰ ਦੇ ਕੇ ਜਿਹਨੂੰ ਮਰਜ਼ੀ 50,000 ਗੋਲੀ ਮਰਵਾ ਦੇਣ, ਜਿਹਦੇ ਮਰਜ਼ੀ ਭਾਨੇ ਵਰਗੇ ਕਿਸੇ ਹੋਰ ਦੇ। ਪਰ ਨਹੀਂ, ਫਿਰ ਵੀ ਉਹ ਇਨਸਾਨ ਆ ਰੋਜ਼ ਬੁੱਧਵਾਰ ਵਾਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ। ਮੈਂ ਸਮਝਾਉਂਦਾ ਸੀ, ਮੈਂ ਭਾਨਿਆ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ, ਇਹਨਾਂ ਨੇ ਆਪ ਕਰਨਾ ਨਹੀਂ, ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ। ਤੈਨੂੰ ਮੈਂ ਉਲਝਾਉਣਗੀਆਂ, ਉਹ ਉਲਝਾਤਾ ਚੱਕ ਕੇ। ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਹਿੰਦੇ ਸੀ ਭਾਨਿਆ ਬਹੁਤ ਚੰਗਾ ਕੰਮ ਕਰ ਰਹੇ ਆ, ਇਕੱਠੇ ਹੋਣਗੇ ਬਾਈ? ਹੋਣਗੇ ਇਕੱਠੇ ਕਿ ਬਸ ਅਸੀਂ ਫੇਸਬੁੱਕਾਂ ਦੇ ਉੱਤੇ ਫੱਟੇ ਚੱਕਣ ਵਾਲੇ ਆ? ਚੱਕ ਦੇ ਫੱਟੇ ਬਾਈ, ਤੇਰੇ ਨਾਲ ਐ, ਕੋਈ ਗੱਲ ਨਹੀਂ ਬਾਈ, ਕੋਈ ਪਰਵਾਹ ਨਾ ਕਰੀ, ਬਹੁਤ ਵਧੀਆ ਕੰਮ ਕਰ ਰਿਹਾ ਬਾਈ। ਬਸ ਇੰਨੇ ਕੁ ਜੋਗਰੇ ਹੋਵਾਂਗੇ ਅਸੀਂ? ਹੋਵਾਂਗੇ ਇਕੱਠੇ? ਜੇ ਕੱਲ ਨੂੰ ਅਸੀਂ ਹੋਕਾ ਦੇ ਗਏ, ਕੱਲ ਨੂੰ ਅਸੀਂ ਕੋਈ ਰਾਇਬਾੜੀ ਕਰਕੇ ਕਦੇ ਇਕੱਠ ਰੱਖੀਏ, ਆਓਗੇ? ਉਹ ਝੋਟਾ ਮਾਨਸਾ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ, ਮੈਂ ਉਹਨੂੰ ਵੀ ਹੁਣੀ ਗੱਲ ਕਰਕੇ ਹਟਿਆ। ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ 3-4 ਦਿਨ ਪਹਿਲਾਂ, ਅੱਜ ਤੇਰੇ ਤੇ ਫੇਰ ਹਮਲਾ ਹੋਇਆ। ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਹਦਾ ਕਿਹਨਾਂ ਪਵਾਊਗੀ, ਜਾਂ ਤੈਥੋਂ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ, ਜਾਂ ਕੋਈ ਇਹੋ ਜਿਹਾ ਮੁਕੱਦਮਾ, ਕੋਈ ਇਹੋ ਜਿਹੀ ਕੋਈ ਘਰਾਂ ਦੇ ਵਿੱਚੋਂ ਕੋਈ ਬੁੜੀ ਖੜੀ ਕਰ ਲੈਣਗੇ ਵੀ ਝੋਟੇ ਨੇ ਆ ਬੁੜੀ ਦੀ ਇੱਜ਼ਤ ਨੂੰ ਹੱਥ ਪਾ ਲਿਆ ਕੇ। ਹੁਣ ਜਿਵੇਂ ਆ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ। ਸਤੌਜ ਵਾਲੇ ਮਹਾਰਾਜ ਜੀ, ਇਹ ਚੰਗੀਆਂ ਨਹੀਂ ਵਧੀਕੀਆਂ ਸੱਜਣਾ, ਚੰਗੀਆਂ ਨਹੀਂ। ਇੱਥੇ ਬਹੁਤ ਵੱਡੇ ਵੱਡੇ ਆ ਤੁਰ ਗਏ, ਬਹੁਤ ਵੱਡੇ ਵੱਡੇ ਆ ਤੁਰ ਗਏ, ਜਿਹੜੇ ਕਹਿੰਦੇ ਸੀਗੇ ਸਾਡੇ ਹੁਕਮ ਨਾਲ ਪੱਤਾ ਨਹੀਂ ਹਿਲਦਾ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਅਸੀਂ ਡਾਇਰੀਆਂ ਲਾਈਆਂ ਹੋਈਆਂ, ਅਸੀਂ ਆਹ ਕੀਤਾ ਹੋਇਆ। ਲੋਕਾਂ ਨੇ ਧੂੜ ਚਟਾਤੀ, ਮਿੱਟੀ ਚ ਮਿਲਾਤੇ। ਹੰਕਾਰ ਚੰਗਾ ਨਹੀਂ ਹੁੰਦਾ। ਮੈਂ ਪਹਿਲਾਂ ਬਹੁਤ ਵਾਰੀ ਕਿਹਾ, ਹੰਕਾਰ ਚੰਗਾ ਨਹੀਂ ਹੁੰਦਾ। ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦੁਸ਼ਮਣੀਆਂ ਕੱਢੇ ਲੋਕਾਂ ਨਾਲ। ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ, ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ।
ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਜੁਰਤ ਪੈਦਾ ਕੀਤੀ ਲੋਕਾਂ ਦੇ, ਲੀਡਰਾਂ ਅੱਗੇ ਲੋਕ ਅੱਜ ਬੋਲਦੇ ਆ ਤਾਂ ਅੱਜ ਕੋਈ ਬੋਲਦਾ ਬੰਦਾ ਯਾਰ, ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਪਾਣੀ ਦੀ, ਕੋਈ ਬੋਲੀ ਦੀ, ਮੇਰੇ ਵਰਗਿਆਂ ਦੇ ਉੱਤੇ ਪਤਾ ਨਹੀਂ ਕੀ ਕੀ ਤੂੰ ਹਲੇ ਕਰੇਗਾ, ਕੋਸ਼ਿਸ਼ਾਂ ਕਰੇਗਾ। ਸੋ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ, ਅਸੀਂ ਹਲੇ ਰਾਇ ਕਰਨੀ ਆ, ਸਾਨੂੰ ਪੂਰਾ ਵੀ ਨਹੀਂ ਪਤਾ ਹਲੇ, ਮੈਨੂੰ ਰਾਹ 'ਚ ਹੀ ਸੀਗਾ, ਮੈਂ ਜਾਈ ਜਾਂਦਾ ਉਧਰ ਨੂੰ, ਮੈਂ ਹਲੇ ਪਤਾ ਕਰਨਾ ਜਾ ਕੇ ਲੁਧਿਆਣੇ ਪਾਸੇ ਵੀ ਕੀ ਹੋਇਆ, ਕੀ ਗੱਲਬਾਤ ਆ, ਕਾਹਦਾ ਪਰਚਾ ਕਿਵੇਂ ਦਿੱਤਾ, ਕਿਹਦੀ ਦਰਖਾਸਤ ਆ। ਐ ਨਹੀਂ ਪਤਾ ਇਹ ਹੋ ਸਕਦਾ ਉਹਦੇ 6 ਮਹੀਨੇ ਅੰਦਰ ਲਵਾਉਣ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਚੱਲ ਪਏ, ਅੱਜ ਭਾਨਾ ਫੜ ਲਿਆ, ਕੱਲ ਨੂੰ ਕੋਈ ਮੇਰਾ ਹੋਰ ਸਾਥੀ ਫੜ ਲੈਣਗੇ, ਉਦੋਂ ਬਾਅਦ ਮੈਨੂੰ ਫੜ ਕੇ ਅੰਦਰ ਦੇ ਦੇਣਗੇ। ਤੁਸੀਂ ਬੈਠੇ ਆਰਾਮ ਨਾਲ ਘਰੇ ਰਜਾਈਆਂ 'ਚ ਬੈਠੇ ਟੌਰ ਨਾਲ ਬੈਠੇ ਰਹੋ ਵੀ ਕੋਈ ਗੱਲ ਨਹੀਂ ਬਾਈ, ਠੀਕ ਹੈ। ਫੇਸਬੁੱਕ ਤੇ ਮਾੜੀ ਜਿਹੀ ਕੋਈ ਗੱਲ ਉਹਦੇ ਹੱਕ 'ਚ ਲਿਖ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟ ਜਾਓ। ਅਸੀਂ ਪੰਜਾਬ ਦੇ ਲੋਕ ਆਪਣਾ ਫਰਜ਼ ਸਮਝ ਕੇ ਤੁਰੇ ਹੋਏ ਹਾਂ ਬਾਈ, ਇਸ ਮਿੱਟੀ ਦੀ ਖਾਤਰ, ਆਪਣੀ ਕੌਮ ਦੀ ਖਾਤਰ, ਆਪਣੇ ਲੋਕਾਂ ਦੀ ਖਾਤਰ। ਦਿਨ ਰਾਤ ਤੁਸੀਂ ਦੇਖਦੇ, ਰਾਤ ਪੈਂਦੀ ਉੱਥੇ ਕੱਟਦੇ ਆ। ਕੌਣ ਛੱਡਦਾ ਬਾਈ ਘਰ? ਅਸੀਂ ਅਹਿਸਾਨ ਨਹੀਂ ਕਰਦੇ ਕਿਸੇ ਤੇ, ਆਪਣਾ ਫਰਜ਼ ਨਿਭਾ ਰਹੇ ਹਾਂ, ਪਰ ਸਾਥ ਤਾਂ ਦਿਓ ਯਾਰ, ਖੜੋ ਤਾਂ ਸਹੀ ਨਾਲ ਯਾਰ ਕਿਤੇ। ਐਡਾ ਧੱਕਾ ਯਾਰ। ਦੇਖਿਆ 2 ਸਾਲ ਦੀ ਸਰਕਾਰ ਦੇ ਵਿੱਚ ਕਿਸੇ ਏਜੰਟ ਤੇ ਪਰਚਾ ਦਰਜ ਹੋਇਆ ਵੀ ਹਾਂ ਐਡਾ ਵੱਡਾ? ਦੇਖਿਆ ਕਦੇ ਕੋਈ? ਇਹ ਕਿੰਨੇ ਲੋਕ ਵਿਚਾਰੇ ਬਿਲਕਦੇ ਆ, ਕਿਸੇ ਦੀਆਂ ਜ਼ਮੀਨਾਂ ਵਿਕ ਗਈਆਂ, ਗਹਿਣੇ ਬੈਅ ਹੋ ਗਈਆਂ, ਕਿਸੇ ਨੇ ਘਰ-ਬਾਰ ਵੇਚ ਕੇ ਏਜੰਟਾਂ ਨੂੰ ਪੈਸੇ ਭਰੇ ਆ। ਤੇ ਕੀ ਹਾਲਾਤ ਆ ਲੋਕਾਂ ਦੇ, ਕਿਵੇਂ ਚੱਕਰ ਮਾਰ ਮਾਰ ਧੱਕੇ ਮਾਰਦੇ ਜਾ ਕੇ ਜਲੀਲ ਕਰਦੇ ਏਜੰਟ ਬੈਠ ਕੇ ਦਫ਼ਤਰਾਂ ਦੇ ਵਿੱਚ। ਅੱਜ ਭਾਨਾ ਏਜੰਟਾਂ ਤੋਂ ਪੈਸੇ ਕਢਾਉਂਦਾ ਸੀ ਲੋਕਾਂ ਦੇ, ਭਾਨਾ ਚੱਕ ਕੇ ਅੰਦਰ ਬੰਦ ਕਰਤਾ। ਕੱਲ ਨੂੰ ਤੁਹਾਡੀ ਆਵਾਜ਼ ਬੁਲੰਦ ਕੌਣ ਕਰੂਗਾ? ਕੱਲ ਨੂੰ ਦੱਸਦੇ ਆਂ ਬਾਈ ਸਾਰੀ ਗੱਲਬਾਤ ਵੀ ਕਿੱਥੇ ਕੀ ਹੋਇਆ, ਭਾਨਾ ਕਿਉਂ ਫੜਿਆ ਗਿਆ। ਹੁਣ ਇੰਨੀ ਗੱਲ ਸਮਝ ਆਈ ਹੈ ਸਾਨੂੰ। ਪਰ ਜੋ ਇਹ ਸਰਕਾਰ ਬੁੱਚੜਪਣੇ ਤੇ ਉਤਰੀ ਹੋਈ ਆ, ਜੋ ਧੱਕੇਸ਼ਾਹੀ ਤੇ ਉਤਰੀ ਹੋਈ ਆ, ਹਰ ਇੱਕ ਬੰਦੇ ਦੇ ਨਾਲ ਇਹ ਧੱਕਾ ਕਰ ਰਹੇ ਨੇ, ਕਿਸੇ ਬੰਦੇ ਨੂੰ ਬੋਲਣ ਨਹੀਂ ਦੇ ਰਹੇ, ਕੱਲਾ ਕੱਲਾ ਨਿਖੇੜ ਕੇ। ਪੰਜਾਬ ਦੇ ਲੋਕੋ, ਬਹੁਤ ਵਾਰੀ ਮੈਂ ਗੱਲ ਸੁਣਾਉਣਾ ਹੁੰਦਾ, ਧਿਆਨ ਨਾਲ ਸੁਣ ਲਿਓ। ਮੈਂ ਇਹ ਆਮ ਤੌਰ ਤੇ ਸਟੇਜਾਂ ਤੇ ਵੀ ਸੁਣਾਉਣਾ ਤੇ ਤੁਹਾਨੂੰ ਮੈਂ ਐਂ ਵੀ ਸੁਣਾਉਂਦਾ ਰਹਿਣਾ, ਇਹ ਵਾਰੀ ਸਭ ਦੀ ਆਉਣੀ ਆ ਬਾਈ। ਜਿਵੇਂ ਹਿਟਲਰ ਜਦੋਂ ਯਹੂਦੀਆਂ ਤੇ ਕਹਿੰਦੇ ਜ਼ੁਲਮ ਕਰ ਰਿਹਾ ਸੀ ਨਾ, ਉਸ ਵੇਲੇ ਦੇ ਕਿਸੇ ਕਵੀ ਨੇ ਗੱਲ ਕਹੀ ਸੀ ਕਿ ਪਹਿਲਾਂ ਮੇਰੇ ਸ਼ਹਿਰ ਨੂੰ ਮਾਰਨ ਆਏ, ਮੇਰੇ ਦੇਸ਼ ਨੂੰ ਮਾਰਨ ਆਏ, ਮੈਂ ਚੁੱਪ ਕਰ ਗਿਆ।
ਫਿਰ ਮੇਰੇ ਸ਼ਹਿਰ ਨੂੰ ਮਾਰਿਆ, ਮੇਰੇ ਪਿੰਡ ਨੂੰ ਮਾਰਿਆ, ਮੈਂ ਚੁੱਪ ਰਿਹਾ। ਇੱਕ ਦਿਨ ਮੇਰੇ ਗਵਾਂਢੀ ਨੂੰ ਮੇਰੀਆਂ ਅੱਖਾਂ ਸਾਹਮਣੇ ਕੱਢ ਕੇ ਗੋਲੀ ਮਾਰਤੀ। ਮੈਂ ਕੁੰਡਾ ਲਾ ਲਿਆ ਵੀ ਆਪਣੀ ਕਿਹੜਾ ਵਾਰੀ ਆਉਣੀ, ਆਪਾਂ ਨੂੰ ਕੀ, ਆਪਾਂ ਕੀ ਲੈਣਾ। ਅਗਲੀ ਸਵੇਰ ਕਹਿੰਦਾ ਮੈਨੂੰ ਕੱਢ ਲਿਆ, ਮੈਨੂੰ ਲਿਜਾਣ ਲੱਗੇ ਮਾਰਨ ਖਾਤਰ। ਕਹਿੰਦਾ ਮੈਂ ਦੇਖਿਆ ਉਸ ਦਿਨ ਮੇਰੀ ਖਾਤਰ ਬੋਲਣ ਵਾਲਾ, ਖੜਨ ਵਾਲਾ, ਲੜਨ ਵਾਲਾ ਕੋਈ ਬਚਿਆ ਨਹੀਂ ਸੀ ਬਾਈ। ਮੱਤ ਭੁਲੇਖਾ ਪਾ ਲਿਓ ਬਾਈ, ਮਨਾਂ ਦੇ ਵਿੱਚ ਮੱਤ ਭੁਲੇਖਾ ਪਾ ਲਿਓ ਕਿ ਅੱਜ ਅਸੀਂ ਜੇ ਐਂ ਬੈਠੇ ਰਹੇ ਨਾ, ਆਪਣੇ ਬੋਲ ਜਿਹੜੇ ਬੋਲਦੇ ਸਾਡੇ ਬੰਦੇ ਨੇ, ਸਾਡੇ ਹੱਕਾਂ ਦੀ ਗੱਲ ਕਰਦੇ ਆ, ਇਨਸਾਫ ਦੀ ਗੱਲ ਕਰਦੇ ਆ, ਧੱਕੇ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਦੇ ਆ, ਉਹਨਾਂ ਨਾਲ ਨਾ ਖੜੇ ਬਾਈ, ਤਾਂ ਯਾਦ ਰੱਖਿਓ ਕਿਸੇ ਨੇ ਸਾਨੂੰ ਕੱਲ ਨੂੰ ਇੱਕ ਵੀ ਬੰਦਾ ਇੱਥੇ ਇਹਨਾਂ ਨੇ ਆਵਾਜ਼ ਬੁਲੰਦ ਕਰਨ ਵਾਲਾ, ਸਾਰੇ ਬੰਦੇ ਚੁਣ ਚੁਣ ਕੇ ਪਹਿਲਾਂ ਉਹਨਾਂ ਨੂੰ ਇਹ ਮਰਵਾਉਣਗੇ, ਚਾਹੇ ਜੇਲ੍ਹਾਂ ਸਿੱਟਣਗੇ, ਫਿਰ ਆਮ ਲੋਕਾਂ ਦਾ ਜੋ ਇਹ ਕਚੂੰਬਰ ਕੱਢਣਗੇ, ਜੋ ਇਹ ਲੋਕਾਂ ਨਾਲ ਕਰਨਗੇ, ਤੁਸੀਂ ਸੋਚਿਆ ਨਹੀਂ ਹੋਣਾ ਬਾਈ। ਸੋ ਦੱਸਦੇ ਆ ਬਾਈ ਕੱਲ ਨੂੰ ਰਾਏ ਕਰਕੇ ਸਾਰੇ ਬੰਦਿਆਂ ਨਾਲ ਆਪਣਿਆਂ ਨੂੰ ਵੀ ਅਗਲਾ ਕੀ ਕਰਨਾ, ਅਗਲਾ ਕਦਮ ਕੀ ਚੱਕਣਾ। ਜੇ ਬਾਕੀ ਇੰਨੀ ਅਪੀਲ ਕਰੂੰਗਾ, ਜੇ ਹੈਗਾ ਅੰਦਰ ਕੋਈ ਦਰਦ ਜਾਂ ਮਾੜਾ ਮੋਟਾ ਹੈ, ਸਾਨੂੰ ਲੱਗਦਾ ਵੀ ਯਾਰ ਸਾਨੂੰ ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ, ਪਰ ਜਿੱਥੋਂ ਦਾ ਬਾਈ ਸੁਨੇਹਾ ਦੇਵਾਂਗੇ ਉੱਥੇ ਪਹੁੰਚ ਜਿਓ ਬਾਈ। ਕੱਲੀਆਂ ਗੱਲਾਂ, ਕੱਲੀਆਂ ਟਿੱਪਣੀਆਂ ਜਨਾ ਮੈਂ ਫੇਰ ਕਹਿਣਾ, ਸਾਡੀ ਯਾਤਰਾ ਨੂੰ ਇਹਨਾਂ ਨੇ ਖਲਲ ਪਾਉਣ ਲਈ, ਯਾਤਰਾ ਰੋਕਣ ਲਈ ਕੰਬੇ ਪਏ ਆ ਉਦੋਂ ਦੇ ਜਦੋਂ ਤੁਰੇ ਹੋਏ ਆ, ਕਿਉਂਕਿ ਬਹੁਤ ਚੰਗਾ ਹੰਗਾਰਾ ਲੋਕਾਂ ਦਾ ਮਿਲ ਰਿਹਾ। ਜਿਹੜੇ ਪਿੰਡ 'ਚ ਵੀ ਜਾਂਦੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਸੁਣਦੇ ਵੀ ਆ ਕੇ, ਤੇ ਵੱਡੀ ਗਿਣਤੀ ਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ ਦੇ ਮੈਂਬਰ ਵੀ ਬਣ ਰਹੇ ਆ, ਸਮਝ ਵੀ ਰਹੇ ਆ ਲੋਕ ਗੱਲ ਨੂੰ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਗੱਲ। ਇਸੇ ਕਰਕੇ ਸਾਡੀ ਯਾਤਰਾ ਦਾ ਇਹਨਾਂ ਨੇ ਉਹਨੂੰ ਡੀਰੇਲ ਕਰਨ ਦੀ ਖਾਤਰ ਉਹ ਸਾਡੀ ਯਾਤਰਾ ਦੇ ਵਿੱਚ ਇਹਨਾਂ ਨੇ ਕਿਸੇ ਤਰੀਕੇ ਨਾਲ ਵੀ ਕੋਈ ਨਾ ਕੋਈ ਇਹ 'ਚ ਰੰਗ 'ਚ ਭੰਗ ਪਾਉਣ ਵਾਲੀ ਗੱਲ ਹੈ ਵੀ ਰੋਕਿਆ ਜਾਵੇ, ਬੰਦੇ ਫੜੋ, ਇਹ ਉਧਰ ਧਿਆਨ ਦੇਣਗੇ, ਪਿੰਡਾਂ ਜਾਣੋਂ ਹਟਣਗੇ। ਹੁਣ ਜਿਹੜੇ ਅਸੀਂ ਪਿੰਡਾਂ ਜਾਣਾ ਸੀ, ਸਾਡਾ ਧਿਆਨ ਇੱਧਰ ਨੂੰ ਹੋ ਜਾਣਾ ਵੀ ਭਾਨੇ ਨੂੰ ਕਿਵੇਂ ਛਡਾਉਣਾ, ਫਿਰ ਹੋਰ ਕਿਸੇ ਨੂੰ ਫੜ ਲੈਣਗੇ, ਇਹਨੇ ਮੈਨੂੰ ਫੜ ਲੈਣਗੇ, ਚਲੋ ਬਸ ਆਪਾਂ ਠੀਕ ਆ, ਘਰੇ ਬੈਠੇ ਆ। ਸੋਚੋ ਬਾਈ, ਅਕਲ ਨੂੰ ਹੱਥ ਮਾਰੋ ਪੰਜਾਬ ਦੇ ਲੋਕੋ, ਅਕਲ ਨੂੰ ਹੱਥ ਮਾਰੋ ਓਏ। ਇੰਨੇ ਤਾਂ ਅਸੀਂ ਕਦੇ ਇਸ ਤਰੀਕੇ ਨਾਲ ਤਾਂ ਅਸੀਂ ਹੋਏ ਨਹੀਂ ਕਦੇ ਯਾਰ। ਅਸੀਂ ਤਾਂ ਕਦੇ ਯਾਰ ਕਿ ਸਾਡੇ ਦੂਜੇ ਤੇ ਵੀ ਤੀਜੇ ਤੇ ਵੀ ਕਿਸੇ ਦਾ ਕੋਈ ਜ਼ੁਲਮ ਹੁੰਦਾ ਸੀ ਨਾ ਬਾਈ, ਅਸੀਂ ਹਿੱਕੜਾਏ ਖੜ ਜਾਂਦੇ ਸੀ ਵੀ ਆ ਜਾ ਯਾਰ, ਤੇਰੇ ਤੇ ਜ਼ੁਲਮ ਨਹੀਂ ਹੋਣ ਦੇਣਾ। ਜੋ ਗੋਲੀ ਆਊ ਪਹਿਲਾਂ ਸਾਡੇ ਤੇ ਆਊ, ਜੋ ਫਾਂਸੀ ਦਾ ਰੱਸਾ ਆਊ ਪਹਿਲਾਂ ਸਾਡੇ ਗਲ 'ਚ ਆਊ। ਅੱਜ ਸਾਡੇ ਆਪ ਦੇ ਨਾਲ ਕੀ ਹੋਈ ਜਾਂਦਾ, ਅਸੀਂ ਕਿੱਥੇ ਖੜਦੇ ਹਾਂ ਯਾਰ।